ਇਸ ਵੇਲੇ ਪੂਰੇ ਉੱਤਰ ਭਾਰਤ ਵਿੱਚ ਭੀਸ਼ਣ ਗਰਮੀ ਪੈ ਰਹੀ ਹੈ ਔਰ NAYAN Global Foundation ਵੱਲੋਂ ਇੱਕ ਅਨੂਠਾ ਪ੍ਰਯਾਸ ਕੀਤਾ ਗਿਆ ਪਸ਼ੂ ਪੰਛੀਆਂ ਵਾਸਤੇ, ਜਿਹੜੇ ਕਿ ਇਹ ਮਿੱਟੀ ਦੇ ਕਸੋਰੇ ਵੰਡੇ ਜਾ ਰਹੇ ਨੇ ਲੋਕਾਂ ਨੂੰ ਔਰ ਜਾਗਰੂਕ ਕੀਤਾ ਜਾ ਰਿਹਾ ਵੀ ਇਹਨਾਂ ਕਸੋਰਿਆਂ ਨੂੰ ਯੂਟਿਲਾਈਜ਼ ਕੀਤਾ ਜਾਵੇ, ਪਾਣੀ ਦਿੱਤਾ ਜਾਵੇ ਇਸ ਵਿੱਚ, ਤਾਂ ਜੋ ਪਸ਼ੂ ਪੰਛੀ ਜਿਹੜੇ ਕਿ ਉਹ ਪਿਆਸੇ ਨਾ ਰਹਿਣ। ਤਾਂ ਮੇਰੇ ਨਾਲ ਧੀਰਜ ਗਿੱਲ ਨੇ, ਜਿਹੜੇ ਕਿ ਇਸ ਸੰਸਥਾ ਦੇ ਚੇਅਰਮੈਨ, ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਧੀਰਜ ਜੀ, ਕਿੱਥੋਂ ਇਹ ਅਨੂਠਾ ਪ੍ਰਯਾਸ ਦਾ ਜਿਹੜਾ ਤੁਹਾਡੇ ਕੋਲ ਇਹ ਇਹ ਜਿਹੜੀ ਮਨ ਵਿੱਚ ਗੱਲ ਆਈ ਹੈ?
ਦੇਖੋ ਦੇਖੋ ਜੀ, ਗਰਮੀ ਬਹੁਤ ਜ਼ਿਆਦਾ ਪੈ ਰਹੀ ਆ, ਸਾਨੂੰ ਹੀ ਆਪਣੇ ਹੀ ਗਲਾ ਸੁੱਕੀ ਜਾ ਰਿਹਾ ਵਾ ਤੇ ਅਸੀਂ ਤਾਂ ਚਲੋ ਕਿਸੇ ਨੂੰ ਬੋਲ ਵੀ ਸਕਦੇ ਆ ਕਿ ਪਾਣੀ ਪਾ ਦੇ ਦਿਓ, ਪਰ ਪਸ਼ੂ ਪੰਛੀ ਕਿਸੇ ਨੂੰ ਨਹੀਂ ਬੋਲ ਸਕਦੇ। ਉਹਨਾਂ ਦੀ ਇੰਨੀ ਕੁ ਕਮੀ ਹੋ ਗਈ ਆ ਕਿ ਸ਼ਾਇਦ ਜਿਹੜੇ ਆਪਾਂ ਅੱਜ ਤੋਂ ਦਸ ਸਾਲ ਪਹਿਲਾਂ ਪੰਛੀ ਦੇਖਦੇ ਸੀ, ਉਹ ਅੱਜ ਲੁਪਤ ਹੋ ਚੁੱਕੇ ਆ, ਨਜ਼ਰ ਵੀ ਨਹੀਂ ਆ ਰਹੇ। ਤੇ ਮੇਰੀ ਅਪੀਲ ਆ ਲੋਕਾਂ ਨੂੰ ਕਿ ਆਪਣੀ ਛੱਤ ਤੇ ਜਾਂ ਕਿਤੇ ਵੀ ਪਾਣੀ ਰੱਖੋ, ਉਹਨਾਂ ਦੇ ਦਾਣੇ ਦਾ ਇੰਤਜ਼ਾਮ ਕਰੋ ਕਿ ਉਹਨਾਂ ਨੂੰ ਵੀ ਜੀਣ ਦਾ ਪੂਰਾ ਅਧਿਕਾਰ ਆ, ਸਾਨੂੰ ਉਹਨਾਂ ਬਾਰੇ ਸੋਚਣਾ ਚਾਹੀਦਾ ਵਾ।
ਕਿੰਨੇ ਕਸੋਰੇ ਤੁਸੀਂ ਡਿਸਟ੍ਰੀਬਿਊਟ ਕਰ ਰਹੇ ਹੋ ਜੀ?
ਸਰ, ਅਸੀਂ ਟੋਟਲ ਦਸ ਹਜ਼ਾਰ ਕਰਨੇ ਆ, ਅੱਜ ਹਜ਼ਾਰ ਤੋਂ ਸ਼ੁਰੂਆਤ ਕਰ ਰਹੇ ਆ ਤੇ ਜਗ੍ਹਾ ਜਗ੍ਹਾ ਦੇ ਰਹੇ ਆ, ਟ੍ਰੈਫਿਕ 'ਚ ਦੇ ਰਹੇ ਆ, ਅੱਜ ਨਾਵਲਟੀ ਚੌਂਕ 'ਚ ਆਏ ਆ, ਕੰਪਨੀ ਬਾਗ ਵਗੈਰਾ, ਸਕੂਲਾਂ 'ਚ ਵੀ ਜਾਵਾਂਗੇ ਤੇ ਲੋਕਾਂ ਨੂੰ ਅਪੀਲ ਵੀ ਕਰਾਂਗੇ, ਸਮਝਾਵਾਂਗਾ ਵੀ ਕਿ ਕਿ ਕਿੰਨਾ ਜ਼ਿਆਦਾ ਜ਼ਰੂਰੀ ਹੈ, ਸਾਡੇ ਵਾਸਤੇ ਜ਼ਰੂਰੀ ਆ। ਅਸੀਂ ਆਪਣੇ ਜੇ ਅਸੀਂ ਨਹੀਂ ਕਰ ਰਹੇ ਤੇ ਅਸੀਂ ਆਪਣੇ ਬੱਚਿਆਂ ਦਾ ਫਿਊਚਰ ਖਰਾਬ ਕਰ ਰਹੇ ਹਾਂ।
ਪਹਿਲੇ ਦਿਨ ਦੀ ਸ਼ੁਰੂਆਤ ਹੁੰਦੀ ਸੀ, ਪਸ਼ੂ ਪੰਛੀ ਚਹਿਚਹਾਉਂਦੇ ਸੀਗੇ ਤੇ ਹਾਂ, ਹੁਣ ਉਹ ਪਸ਼ੂ ਕਿਤੇ ਆਵਾਜ਼ ਗੁੰਮ ਹੋ ਗਈ।
ਹਾਂਜੀ ਹਾਂਜੀ ਸਰ, ਹਾਂਜੀ, ਸਵੇਰ ਨੂੰ ਜਦੋਂ ਜਾਗੀਦਾ ਸੀ ਤੇ ਪਸ਼ੂ ਪੰਛੀਆਂ ਦੀ ਆਵਾਜ਼ ਆਉਂਦੀ ਸੀ ਤੇ ਪਤਾ ਲੱਗਦਾ ਸੀ ਦਿਨ ਚੜ੍ਹ ਗਿਆ ਵਾ। ਹੁਣ ਤੇ ਸਰ ਦਿਖਦੇ ਵੀ ਨਹੀਂ ਆ। ਤੁਸੀਂ ਦੇਖੋਗੇ ਪਹਿਲਾਂ ਸਾਡੇ ਘਰਾਂ ਦੇ ਵਿੱਚ ਵੀ ਉਹਨਾਂ ਦੇ ਪ੍ਰਸ਼ ਹੁੰਦੇ ਸੀ ਆਲਣੇ ਤੋਂ ਰਹਿ ਲੈਂਦੇ, ਅੱਜ ਕੱਲ੍ਹ ਕਿਤੇ ਨਹੀਂ ਦਿਖ ਰਹੇ। ਕੁਛ ਕਹਿੰਦੇ ਆ ਕਿ ਮੋਬਾਈਲ ਦੇ ਕਰਕੇ ਵੀ ਹੋ ਰਿਹਾ ਜੀ, ਉਹ ਜਿਹੜੀ ਟੈਕਨੋਲੋਜੀ ਆ ਗਈ ਆ, ਪਰ ਮੈਂ ਕਹਿੰਦਾ ਚਲੋ ਜੋ ਵੀ ਹੋ ਰਿਹਾ ਆਪਣਾ ਬਚਾਅ ਕਰੋ ਉਹਨਾਂ ਦਾ, ਉਹਨਾਂ ਦੇ ਪਾਣੀ ਧਾਣੀ ਦਾ ਇੰਤਜ਼ਾਮ ਕਰੋ, ਉਹਨਾਂ ਦੀ ਦਾਣੇ ਪਾਣੀ ਦਾ ਇੰਤਜ਼ਾਮ ਕਰੋ, ਜਿਸ ਨਾਲ ਉਹ ਸਵੈਲੋ ਕਰ ਸਕਣ ਤੇ ਉਹ ਜੀ ਸਕਣ।
ਤੁਹਾਡੀ ਸੰਸਥਾ ਦੇ ਕਿੰਨੇ ਮੈਂਬਰ ਨੇ ਔਰ ਉਹਨਾਂ ਨੇ ਆਪਣੇ ਘਰਾਂ ਦੀ ਛੱਤਾਂ ਤੇ ਕਸੋਰੇ ਲਗਾਏ ਹੋਏ ਆ?
ਹਾਂਜੀ ਹਾਂਜੀ ਸਰ, ਇਹੀ ਤਾਂ ਪਿਛਲੇ ਦਸ ਸਾਲ ਤੋਂ ਇਹੀ ਕੰਮ ਕਰ ਰਹੇ ਹਾਂ। ਸਾਡੀ ਸਾਰੀ ਸੰਸਥਾ ਦੇ ਮੈਂਬਰਾਂ ਨੇ ਆਪਣੇ ਘਰ ਸਕੋਰੇ ਪਾਏ ਹੋਏ ਆ ਤੇ ਉਹ ਦਾਣੇ ਦਾ ਵੀ ਇੰਤਜ਼ਾਮ ਕਰਦੇ, ਸਵੇਰੇ ਸ਼ਾਮ ਇਹੀ ਕਰਦੇ ਆ ਜੀ ਇਹ ਵਾਲਾ ਕੰਮ। ਲੋਕਾਂ ਨੂੰ ਅਪੀਲ ਕਰਦੇ ਆ ਕਿ ਪੇੜ ਪੌਦੇ ਵੀ ਲਗਾਓ, ਜਿਨ੍ਹਾਂ ਨਾਲ ਉਹਨਾਂ ਦੇ ਘਰ ਵੀ ਬਣ ਜਾਣ, ਕੁਛ ਪੇੜ ਪੌਦਿਆਂ ਨਾਲ ਸਾਨੂੰ ਵੀ ਫਾਇਦਾ ਹੋਏ। ਦੇਖੋ ਹੁਣ ਸਾਹ ਦੀਆਂ ਬਿਮਾਰੀਆਂ ਵੀ ਲੋਕਾਂ ਨੂੰ ਹੋ ਰਹੀਆਂ ਵਾ ਕਿਉਂਕਿ ਆਕਸੀਜਨ ਦੀ ਕਮੀ ਆ, ਬਾਰਿਸ਼ ਵੀ ਨਹੀਂ ਹੋ ਰਹੀ। ਪਹਿਲਾਂ ਹੁੰਦੇ ਛੱਪੜ ਹੁੰਦੇ ਸੀ, ਪਸ਼ੂ ਪਸ਼ੂ ਪੰਛੀ ਉੱਥੋਂ ਪਾਣੀ ਪੀ ਲੈਂਦੇ, ਹੁਣ ਤਾਂ ਉਹ ਵੀ ਨਹੀਂ ਹੈਗੇ ਤੇ ਸਾਨੂੰ ਹੀ ਉਹਨਾਂ ਦਾ ਕਰਨਾ ਚਾਹੀਦਾ, ਥੋੜ੍ਹਾ ਬਹੁਤਾ ਧਿਆਨ ਦੇਵੋ ਤੇ ਮੈਂ ਕਹਿੰਦਾ ਉਹਨਾਂ ਦੀ ਜਾਨ ਬਚ ਸਕਦੀ ਆ।
ਤਾਂ ਬਿਲਕੁਲ ਇੱਕ ਅਨੂਠਾ ਪ- ਪ੍ਰਯਾਸ ਜਿਹੜਾ ਕਿ ਕੀਤਾ ਗਿਆ ਹੈ। ਭਾਜੀ, ਕੀ ਕਹੋਗੇ, ਅ, ਜਿਹੜਾ ਫਾਊਂਡੇਸ਼ਨ ਵੱਲੋਂ ਇਹ ਕਦਮ ਚੁੱਕਿਆ ਗਿਆ?
ਸਰ, ਕਾਫੀ ਐਪਰੀਸ਼ੀਏਬਲ ਹੈ ਕਿ ਧੀਰਜ ਜੀ ਨੇ ਐਫਰਟ ਕੀਤਾ ਸੀਗਾ ਇਸ ਚੀਜ਼ ਦਾ।
ਕਿ ਖੁਦ ਆਪਾਂ ਕਿ ਜਿੱਦਾਂ ਸਾਡਾ ਹੈਗਾ ਕਿ ਥੋੜੇ ਬਹੁਤੇ ਵੀ ਜੇ ਲੱਗ ਜਾਣ ਛੱਤ ਦੇ ਉੱਤੇ, ਕਿਉਂਕਿ ਦੇਖੋ ਤੁਸੀਂ ਖੁਦ ਹੈ, ਸਾਡੇ ਕੋਲ ਖਲੋਤਾ ਵੀ ਨਹੀਂ ਜਾ ਰਿਹਾ ਇਸ ਟਾਈਮ ਦੇ ਵਿੱਚ। ਪਰ ਇਸ ਟਾਈਮ ਧੀਰਜ ਜੀ ਨੇ ਸੋਚਿਆ ਸੀਗਾ ਕਿ ਚਲੋ ਜੇ ਹੁਣ ਅਸੀਂ ਸਕੂਲਸ ਕਵਰ ਕਰਨੇ ਨੇ, ਕਾਲਜਸ ਨੇ, ਜਾਂ ਇੱਕ ਮੈਸੇਜ ਹੀ ਹੈ ਵੈਸੇ, ਚਲੋ ਕਿਸੇ ਵੀ ਬਰਤਨ 'ਚ ਅਸੀਂ ਰੱਖ ਸਕਦੇ ਹਾਂ। ਇੱਕ ਮੈਸੇਜ ਹੁਣ ਅਸੀਂ ਗੱਡੀਆਂ ਵਾਲੇ ਨੂੰ ਵੀ ਦੇ ਰਹੇ ਹਾਂ, ਆਟੋ ਰਿਕਸ਼ਾ ਵਾਲੇ ਨੂੰ ਵੀ ਦੇ ਰਹੇ ਹਾਂ। ਐਟਲੀਸਟ ਉਹ ਘਰ ਜਾ ਕੇ ਜੇ ਇਹ ਦਸ ਹਜ਼ਾਰ ਵਿੱਚੋਂ ਜੇ ਦਸ ਵੀ ਲੱਗ ਜਾਣਗੇ, ਸਾਡੇ ਵਾਸਤੇ ਉਹੀ ਸਾਡੀ ਜਿੱਤ ਹੈ।
ਜਿੰਨਾ ਵੱਧ ਤੋਂ ਵੱਧ ਮੈਸੇਜ ਸਪਰੈਡ ਹੋਏਗਾ, ਓਨਾ ਪਸ਼ੂ ਪੰਛੀਆਂ ਵਾਸਤੇ ਫਾਇਦੇਮੰਦ ਹੋਏਗਾ।
ਹਾਂ, ਇਹ ਜਸਟ ਮੈਸੇਜ ਲਈ, ਹਾਂ, ਇਹ ਜਸਟ ਮੈਸੇਜ ਹੀ ਹੈ ਕਿ ਜਿੰਨਾ ਅਸੀਂ ਇੱਕ ਆਪਣੀ ਛੱਤ ਦੇ ਉੱਤੇ ਕੋਈ ਵੀ ਬਰਤਨ ਦੇ ਉੱਤੇ ਜਾਂ ਕੋਈ ਕੋਈ ਦੇਖ ਵੀ ਰਿਹਾ, ਉਹ ਜ਼ਰੂਰ ਐਫਰਟ ਦੇ ਜ਼ਰੂਰ ਕਰੇ ਇਹ ਚੀਜ਼ ਦੇ ਵਿੱਚ।
ਬਿਲਕੁਲ ਜੀ, ਬਹੁਤ ਵੱਡਾ ਜਿਹੜਾ ਕਿ ਐਫਰਟ ਹੈ, ਕਿਉਂਕਿ ਤੁਹਾਨੂੰ ਦਿਖਾ ਦਿੰਦੇ ਹਾਂ ਇੱਥੇ ਅੱਜ ਦਸ ਹਜ਼ਾਰ ਦੇ ਕਰੀਬ ਜਿਹੜੇ ਕਸੋਰੇ ਨੇ ਉਹ ਵੰਡਣ ਦੀ ਸ਼ੁਰੂਆਤ ਕੀਤੀ ਗਈ ਆ। ਪਹਿਲਾਂ ਇੱਕ ਹਜ਼ਾਰ ਮਿੱਟੀ ਦੇ ਕਸੋਰੇ ਜਿਹੜੇ ਕਿ ਇਹ ਲੋਕਾਂ ਨੂੰ ਵੰਡੇ ਜਾ ਰਹੇ ਨੇ, ਨਾਲ ਨਾਲ ਲੋਕਾਂ ਨੂੰ ਜਾਗਰੂਕ ਵੀ ਕੀਤਾ ਜਾ ਰਿਹਾ। ਪਸ਼ੂ ਪੰਛੀਆਂ ਵਾਸਤੇ ਜਿਹੜੇ ਇਹ ਕਸੋਰੇ ਵੰਡੇ ਜਾ ਰਹੇ ਨੇ, ਇਹਨਾਂ ਵਿੱਚ ਪਾਣੀ ਪਾਇਆ ਜਾਵੇ, ਕਿਉਂਕਿ ਅੱਤ ਦੀ ਗਰਮੀ ਪੈ ਰਹੀ ਹੈ ਔਰ ਇਸ ਗਰਮੀ ਵਿੱਚ ਇਨਸਾਨ ਤਾਂ ਆਪਣੀ ਪਿਆਸ ਪਾਣੀ ਮੰਗ ਕੇ ਵੀ ਬੁਝਾ ਸਕਦਾ ਹੈ, ਪਰ ਪਸ਼ੂ ਪੰਛੀ ਜਿਹੜੇ ਬੇਜ਼ੁਬਾਨ ਨੇ ਉਹ ਉਹਨਾਂ ਨੂੰ ਕਾਫੀ ਦਿੱਕਤ ਹੁੰਦੀ ਹੈ। ਇਸ ਕਰਕੇ ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਜਿਹੜੇ ਇਹ ਮਿੱਟੀ ਦੇ ਕਸੋਰੇ ਨੇ ਆਪਣੇ ਘਰ ਦੀਆਂ ਛੱਤਾਂ ਦੇ ਉੱਪਰ ਪਾਣੀ ਪਾ ਕੇ ਰੱਖਿਆ ਜਾਵੇ, ਤਾਂ ਜੋ ਜਿਹੜੇ ਪੰਛੀ ਨੇ ਉਹ ਇਹਨਾਂ ਵਿੱਚੋਂ ਪਾਣੀ ਪੀ ਸਕਣ, ਤੇ ਜਿਹੜੇ ਸੜਕਾਂ 'ਤੇ ਪਸ਼ੂ ਨੇ ਉਹਨਾਂ ਵਾਸਤੇ ਵੀ ਇਹਨਾਂ ਕਸੋਰਿਆਂ ਵਿੱਚ ਪਾਣੀ ਜਿਹੜਾ ਰੱਖਿਆ ਜਾਵੇ, ਸਟੋਰ ਕੀਤਾ ਜਾਵੇ, ਤਾਂ ਜੋ ਕੋਈ ਵੀ ਜਿਹੜਾ ਪਸ਼ੂ ਪੰਛੀ ਹੈ ਉਹ ਪਿਆਸਾ ਨਾ ਰਹੇ, ਕਿਉਂਕਿ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ ਤੇ ਆਉਣ ਵਾਲੇ ਸਮੇਂ ਅੰਦਰ, ਆਉਣ ਵਾਲੇ ਦਿਨਾਂ ਵਿੱਚ ਗਰਮੀ ਦਾ ਪ੍ਰਕੋਪ ਜਿਹੜਾ ਹੋਰ ਉਹ ਵਧਣਾ ਹੋਇਆ ਵਿਖਾਈ ਦੇ ਰਿਹਾ। ਇਸ ਕਰਕੇ ਅੱਜ ਇੱਕ ਵੱਡਾ ਤੇ ਅਨੂਠਾ ਪ੍ਰਯਾਸ ਕੀਤਾ ਗਿਆ ਗਲੋਬਲ ਨੈਣ ਫਾਊਂਡੇਸ਼ਨ ਵੱਲੋਂ, ਜਿਹੜਾ ਕਿ ਇੱਕ ਬਹੁਤ ਹੀ ਸ਼ਲਾਘਾਯੋਗ ਜਿਹੜਾ ਕਿ ਉਹ ਕਦਮ ਮੰਨਿਆ ਜਾ ਸਕਦਾ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।